ਵਿਦਿਆਰਥੀਆਂ ਤੇ ਪੁਲਿਸ ਵਿਚਾਲੇ ਧੱਕਾ ਮੁੱਕੀ ਹੋਈ ਹੈ ਪੀਯੂ ਦੇ ਅੰਦਰ, ਜਿੱਥੇ ਕਿ ਦੋ ਅਹਿਮ ਮਸਲੇ ਜਿਹੜੇ ਚੱਲ ਰਹੇ ਨੇ। ਐਂਟੀ ਪ੍ਰੋਟੈਸਟ ਹਲਫਨਾਮਾ, ਇਹਦੇ ਵਿਰੋਧ ਦੇ ਵਿੱਚ ਮੁਜ਼ਾਹਰਾ ਹੋਇਆ ਤੇ ਨਾਲ ਹੀ ਜਿਹੜੀ ਪੀਯੂ ਦੀ ਸੈਨੇਟ ਅਤੇ ਸਿੰਡੀਕੇਟ ਭੰਗ ਕੀਤੀ ਗਈ ਹੈ, ਇਹਦੇ ਤੋਂ ਵੀ ਵਿਦਿਆਰਥੀ ਗੁੱਸੇ ਵਿੱਚ ਨੇ ਤੇ ਭੜਕੇ ਹੋਏ ਵਿਦਿਆਰਥੀਆਂ ਨੇ ਕਾਫੀ ਹੰਗਾਮਾ ਕਰ ਦਿੱਤਾ, ਗੇਟ ਤੋੜਨ ਦੀ ਕੋਸ਼ਿਸ਼ ਜਿਹੜੀ ਕੀਤੀ ਗਈ। ਇਹ ਤਸਵੀਰਾਂ ਜਿੱਥੇ ਕਿ ਅੱਜ ਵਿਦਿਆਰਥੀ ਭੜਕ ਉੱਠੇ ਨੇ ਤੇ ਪੁਲਿਸ ਦੇ ਨਾਲ ਧੱਕਾ ਮੁੱਕੀ ਵੀ ਇਹਨਾਂ ਦੀ ਹੋਈ ਹੈ। ਪੁਲਿਸ ਜਿਹੜੀ ਹੈ ਉਹ ਸਾਈਡ ਤੇ ਖੜੀ ਤਮਾਸ਼ਾ ਦੇਖਦੀ ਹੋਈ ਨਜ਼ਰ ਇੱਕ ਤਰ੍ਹਾਂ ਨਜ਼ਰ ਆ ਰਹੀ ਹੈ, ਕਿਉਂਕਿ ਜਿਹੜੇ ਗੇਟ ਲਗਾਏ ਗਏ ਸੀ, ਰੋਕਾਂ ਲਗਾਈਆਂ ਗਈਆਂ ਸੀ, ਉਹਨਾਂ ਨੂੰ ਭੰਨ ਦਿੱਤਾ ਵਿਦਿਆਰਥੀਆਂ ਨੇ ਇਕੱਠੇ ਹੋ ਕੇ। ਵਿਦਿਆਰਥੀ ਜਿਹੜੇ ਨੇ ਬਹੁਤ ਦਿਨਾਂ ਤੋਂ ਐਂਟੀ ਪ੍ਰੋਟੈਸਟ ਹਲਫਨਾਮੇ ਦਾ ਵਿਰੋਧ ਕਰ ਰਹੇ ਸਨ। ਇਹ ਉਹ ਹਲਫਨਾਮਾ ਹੈ ਜਿਹੜਾ ਯੂਨੀਵਰਸਿਟੀ ਵੱਲੋਂ ਦਾਖਲੇ ਵੇਲੇ ਵਿਦਿਆਰਥੀਆਂ ਤੋਂ ਇਸ ਸਾਲ ਤੋਂ ਮੰਗਿਆ ਜਾ ਰਿਹਾ ਸੀ, ਜਿਹਦੇ ਵਿੱਚ ਇਹ ਇੱਕ ਸ਼ਰਤ ਰੱਖੀ ਗਈ ਸੀ ਕਿ ਕੋਈ ਵੀ ਵਿਦਿਆਰਥੀ ਕਿਸੇ ਵੀ ਤਰ੍ਹਾਂ ਦੇ ਧਰਨੇ ਮੁਜ਼ਾਹਰਿਆਂ ਵਿੱਚ ਹਿੱਸਾ ਨਹੀਂ ਲਵੇਗਾ ਤੇ ਇਹਦਾ ਵਿਦਿਆਰਥੀਆਂ ਨੇ ਡਟ ਕੇ ਵਿਰੋਧ ਕੀਤਾ ਸੀ ਕਿ ਧਰਨੇ ਮੁਜ਼ਾਹਰੇ ਵਿਦਿਆਰਥੀਆਂ ਨੂੰ ਜੇ ਲੋੜ ਪਈ ਤਾਂ ਕਰਨਗੇ ਉਹ, ਕੋਈ ਯੂਨੀਵਰਸਿਟੀ ਇਸ ਤਰ੍ਹਾਂ ਲਿਖ ਕੇ ਨਹੀਂ ਲੈ ਸਕਦੀ। ਮੇਰੇ ਸਹਿਯੋਗੀ ਰਵਿੰਦਰ ਮੀਤ ਲਾਈਵ ਸਾਡੇ ਨਾਲ ਉੱਥੋਂ ਜੁੜ ਜੁੜ ਰਹੇ ਨੇ। ਰਵਿੰਦਰ, ਤਾਂ ਅਸੀਂ ਦੇਖ ਰਹੇ ਸੀ ਕਈ ਦਿਨਾਂ ਤੋਂ ਮਾਹੌਲ ਭਖਿਆ ਹੋਇਆ ਸੀ, ਖਾਸ ਤੌਰ ਦੇ ਉੱਪਰ ਐਂਟੀ ਪ੍ਰੋਟੈਸਟ ਹਲਫਨਾਮੇ ਨੂੰ ਲੈ ਕੇ। ਹੁਣ ਬਲਦੀ ਦੇ ਉੱਪਰ ਘਿਓ ਦਾ ਕੰਮ ਪਾਇਆ ਜੋ ਸੈਨੇਟ ਤੇ ਸਿੰਡੀਕੇਟ ਭੰਗ ਕਰ ਦਿੱਤੀ ਗਈ ਹੈ ਤੇ ਅੱਜ ਵਿਦਿਆਰਥੀ ਭੜਕ ਉੱਠੇ ਨੇ। ਫਿਲਹਾਲ ਕਿਸ ਤਰ੍ਹਾਂ ਦਾ ਮਾਹੌਲ ਹੈ?
ਬਿਲਕੁਲ, ਦੇਖੋ, ਪਹਿਲਾਂ ਹੀ ਕਈ ਦਿਨਾਂ ਤੋਂ ਕਹਿ ਲਓ ਜਾਂ ਕਈ ਮਹੀਨਿਆਂ ਤੋਂ ਇਹ ਪ੍ਰੋਟੈਸਟ ਚੱਲ ਰਿਹਾ ਸੀਗਾ ਕਿ ਜੋ ਹਲਫਨਾਮਾ ਲਿਆ ਜਾ ਰਿਹਾ ਕਿ ਅਸੀਂ ਕੋਈ ਵੀ ਪ੍ਰੋਟੈਸਟ ਨਹੀਂ ਕਰਾਂਗੇ। ਉਸ ਪ੍ਰੋਟੈਸਟ ਨੂੰ ਲੈ ਕੇ, ਉਸ ਹਲਫਨਾਮੇ ਨੂੰ ਲੈ ਕੇ ਲਗਾਤਾਰ ਜਿਹੜੇ ਵਿਦਿਆਰਥੀ ਰੋਸ ਦੇ ਵਿੱਚ ਸੀਗੇ। ਤਾਂ ਅੱਜ ਜਿਹੜੇ ਤਮਾਮ ਵਿਦਿਆਰਥੀ ਹੈਗੇ ਉਹ ਇਕੱਠੇ ਹੋਏ ਸੀ ਤੇ ਉਹਨਾਂ ਵਿਦਿਆਰਥੀਆਂ ਵੱਲੋਂ ਆ ਕੇ ਪ੍ਰੋਟੈਸਟ ਕੀਤਾ ਗਿਆ ਤੇ ਪੁਲਿਸ ਦਾ ਸਾਹਮਣਾ ਵੀ ਕਰਨਾ ਪਿਆ ਵਿਦਿਆਰਥੀਆਂ ਨੂੰ। ਤਸਵੀਰਾਂ ਇਸ ਸਮੇਂ ਦੀ ਦਿਖਾ ਦਿੰਦੇ ਆ, ਜਿਵੇਂ ਇਸ ਕੁਝ ਦੇਰ ਪਹਿਲਾਂ ਇੱਥੇ ਹੀ ਜਿਹੜੇ ਤਮਾਮ ਵਿਦਿਆਰਥੀ ਸੀਗੇ ਉਹ ਆ ਕੇ ਪੁਲਿਸ ਦੇ ਸਾਹਮਣੇ ਖੜੇ ਹੁੰਦੇ ਨੇ ਤੇ ਪੁਲਿਸ ਵੱਲੋਂ ਲਾਠੀਚਾਰਜ ਵੀ ਕੀਤਾ ਜਾਂਦਾ। ਤਾਂ ਜਿਹੜਾ ਐਫੀਡੇਵਿਟ ਵਾਲਾ ਮਾਮਲਾ ਉਹ ਤਾਂ ਹੁਣ ਸੁਲਝਾ ਲਿਆ ਗਿਆ। ਐਫੀਡੇਵਿਟ ਦਾ ਜਿਹੜਾ ਲੈਣ ਦਾ ਜਿਹੜਾ ਪ੍ਰੋਸੈਸ ਸੀਗਾ ਪੰਜਾਬ ਯੂਨੀਵਰਸਿਟੀ ਵੱਲੋਂ, ਉਸ ਨੂੰ ਰੱਦ ਕਰ ਦਿੱਤਾ ਗਿਆ, ਕੋਈ ਐਫੀਡੇਵਿਟ ਨਹੀਂ ਲਿਆ ਜਾਏਗਾ। ਲੇਕਿਨ ਜਿਹੜਾ ਸੈਨੇਟ ਜਾਂ ਸਿੰਡੀਕੇਟ ਭੰਗ ਕਰਨ ਦਾ ਮਸਲਾ ਹੈਗਾ ਜਾਂ ਫਿਰ ਉਸ ਦੀਆਂ ਸ਼ਕਤੀਆਂ ਸੀਮਤ ਕਰਨ ਦਾ ਮਸਲਾ ਹੈਗਾ, ਉਸ ਨੂੰ ਲੈ ਕੇ ਜ਼ਰੂਰ ਜਿਹੜਾ ਹੈਗਾ ਹਾਲੇ ਤੱਕ ਪ੍ਰੋਟੈਸਟ ਚੱਲ ਰਿਹਾ। ਹਾਲੇ ਇਹ ਪ੍ਰੋਟੈਸਟ ਇਸੇ ਤਰੀਕੇ ਨਾਲ ਚੱਲੇਗਾ। ਵੀਸੀ ਦਫ਼ਤਰ ਦੇ ਬਾਹਰ ਇਹ ਪ੍ਰੋਟੈਸਟ ਲਗਾਤਾਰ ਚੱਲ ਰਿਹਾ ਸੀ ਤੇ ਅੱਜ ਵੱਡੇ ਪੱਧਰ ਦੇ ਉੱਤੇ ਗੇਟ ਨੰਬਰ ਦੋ ਤੇ ਇਕੱਠੇ ਹੋਏ ਸੀ ਤਮਾਮ ਸਟੂਡੈਂਟਾਂ ਤੇ Panjab University ਦੇ ਗੇਟ ਬੰਦ ਕਰਨ ਦੀ ਕਵਾਇਦ ਜਿਹੜੀ ਹੈਗੀ ਉਹ ਵੀ ਕੀਤੀ ਗਈ ਸੀਗੀ। ਤਾਂ ਇਹ ਤਸਵੀਰਾਂ ਪੰਜਾਬ ਯੂਨੀਵਰਸਿਟੀ ਦੀਆਂ, ਜਿੱਥੇ ਸਟੂਡੈਂਟ ਇਕੱਠੇ ਹੋਏ ਅਤੇ ਆ ਕੇ ਪ੍ਰਦਰਸ਼ਨ ਕੀਤਾ। ਤਾਂ ਹਾਲ ਫਿਲਹਾਲ ਇਹ ਤਸਵੀਰ ਜਿਹੜੀ ਹੈਗੀ ਆ ਉਹ ਆਪਣੇ ਆਪ ਦੇ ਵਿੱਚ ਬਿਆਨ ਕਰਦੀ ਹੈ ਕਿ ਸਟੂਡੈਂਟ ਨਾ ਤਾਂ ਸਿੰਡੀਕੇਟ ਜਾਂ ਸੀਨੇਟ ਦੀਆਂ ਸ਼ਕਤੀਆਂ ਸੀਮਤ ਕਰਨ ਦੇ ਹੱਕ ਦੇ ਵਿੱਚ ਹੈ ਤੇ ਨਾ ਹੀ ਕਿਸੇ ਤਰੀਕੇ ਦਾ ਐਫੀਡੇਵਿਟ ਜੋ
ਰਵਿੰਦਰ, ਜੇ ਹੋ ਸਕੇ ਕੁਝ ਵਿਦਿਆਰਥੀਆਂ ਨਾਲ ਗੱਲ ਜ਼ਰੂਰ ਕਰੋ, ਉਹ ਕੀ ਕਹਿਣਾ ਚਾਹੁੰਦੇ ਆ ਇਸ ਪੂਰੇ ਮਸਲੇ ਦੇ ਉੱਪਰ, ਕੀ ਰਾਏ ਰੱਖਣਾ ਚਾਹੁੰਦੇ ਆ।
ਕੀਤਾ ਗਿਆ। ਤਾਂ ਇਹ ਤਸਵੀਰ ਜਿਹੜੀ ਹੈਗੀ ਆਪਣੇ ਆਪ ਦੇ ਵਿੱਚ ਬੜਾ ਕੁਝ ਬਿਆਨ ਕਰ ਰਹੀ ਹੈ। ਸਾਡੇ ਨਾਲ ਸਟੂਡੈਂਟ ਵੀ ਹੈਗੇ ਨੇ, ਗੱਲਬਾਤ ਕਰ ਲੈ। ਨਾਮ ਦੱਸ ਦਿਓ ਜੀ ਪਹਿਲਾਂ।
ਮੇਰਾ ਨਾਮ ਸਾਰਾ ਹੈ ਜੀ, ਮੈਂ ਮਾਸਟਰਸ ਹਾਂ ਇੱਥੇ।
ਅੱਛਾ ਸਰ, ਐਫੀਡੇਵਿਟ ਦਾ ਜਿਹੜਾ ਫੈਸਲਾ ਸੀਗਾ ਉਹਦਾ ਵਾਪਸ ਲੈ ਲਿਆ, ਲੇਕਿਨ ਸੈਨੇਟ ਤੇ ਸਿੰਡੀਕੇਟ ਨੂੰ ਲੈ ਕੇ ਹਲੇ ਪ੍ਰਦਰਸ਼ਨ ਜਾਰੀ ਰਹੇਗਾ?
ਹਾਂਜੀ, ਸੈਨੇਟ ਨੂੰ ਲੈ ਕੇ ਆਪਣਾ ਜਿਹੜਾ ਸੰਘਰਸ਼ ਹੈ ਉਹ ਜਾਰੀ ਰਹੂਗਾ। ਐਫੀਡੇਵਿਟ ਦੀ ਜਿਹੜੀ ਆਪਣੀ ਜਿੱਤ ਹੈ ਉਹ ਸਿਰਫ ਇਸ ਕਰਕੇ ਹੋ ਸਕੀ ਕਿਉਂਕਿ ਇਸ ਵਿਦਿਆਰਥੀਆਂ ਨੇ ਸੰਘਰਸ਼ ਕੀਤਾ। ਅਸੀਂ ਚੁੱਪਚਾਪ ਆਪਣੀਆਂ ਕਲਾਸਾਂ 'ਚ, ਆਪਣੇ ਹੋਸਟਲਾਂ 'ਚ ਨਹੀਂ ਬੈਠੇ ਰਹੇ, ਅਸੀਂ ਬਾਹਰ ਆਏ। ਅਸੀਂ ਵਿਦਿਆਰਥੀਆਂ ਨੇ ਮਿਲ ਕੇ ਇਸ ਜਿਹੜੀ ਸੰਘੀ ਪ੍ਰਸ਼ਾਸਨ ਹੈ ਜਿਹੜਾ ਆਪਣਾ, ਜਿਹੜਾ ਭਾਜਪਾ ਆਰਐਸਐਸ ਦੀ ਪੂਛ ਬਣਿਆ ਹੋਇਆ, ਉਹਨੂੰ ਚੇਤਾਵਨੀ ਦਿੱਤੀ, ਉਹਦੇ ਖਿਲਾਫ ਅਸੀਂ ਆਵਾਜ਼ ਡਟ ਕੇ ਬੁਲੰਦ ਕੀਤੀ, ਇਸ ਕਰਕੇ ਵਾਪਸ ਹੋਇਆ।
ਹੂੰ ਹੂੰ
ਉਵੇਂ ਹੀ ਅੱਜ ਸੈਨੇਟ ਆਪਣੇ ਹੱਕਾਂ ਦੇ ਉੱਤੇ ਡਾਕਾ ਮਾਰਨ ਲਈ ਅੱਜ ਪੂਰੀ ਸਰਗਰਮ ਹੈ। ਜਿਵੇਂ ਅੱਜ ਉਹ ਲਗਾਤਾਰ ਦੇਖੋ ਦੋ ਹਜ਼ਾਰ ਬਾਈ ਦੇ ਵਿੱਚ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਦੋਂ ਪੰਜਾਬ ਦੀਆਂ ਨੌ ਇਨਕਲਾਬੀ ਜਥੇਬੰਦੀਆਂ ਮਿਲ ਕੇ ਇੱਕ ਸੰਘਰਸ਼ ਵਿੱਢਦੀਆਂ ਨੇ। ਭਗਵੰਤ ਮਾਨ ਜੀ ਉਦੋਂ ਕੋਈ ਖਬਰਸਾਰ ਨਹੀਂ ਲੈਣ ਆਇਆ, ਸਗੋਂ ਪੰਜਾਬ ਪੁਲਿਸ ਭੇਜੀ ਸੀਗੀ ਸਾਡੇ ਉੱਤੇ ਹੀ ਲਾਠੀਚਾਰਜ ਕਰਨ ਦੇ ਲਈ।
ਅੱਛਾ, ਤੁਹਾਡੇ ਤੇ ਲਾਠੀਚਾਰਜ ਪੰਜਾਬ ਸਰਕਾਰ ਦੀ, ਪੰਜਾਬ ਪੁਲਿਸ ਨੇ
ਪੰਜਾਬ ਪੁਲਿਸ ਨੇ ਕੁੜੀਆਂ, ਮੈਂ ਕੁੜੀਆਂ ਸਾਡੇ ਉੱਤੇ ਕੁੜੀ ਕਿੰਨੀਆਂ ਕੁੜੀਆਂ ਦੇ ਉੱਤੇ ਮੇਲ ਪੁਲਿਸ ਅਫਸਰਾਂ ਨੇ ਡਾਂਗਾਂ ਵਰਾਈਆਂ ਸੀਗੀਆਂ, ਸਾਡੇ ਸਾਡੀਆਂ ਮਤਲਬ ਸਰੀਰ ਦੇ ਉੱਤੇ ਨੀਲ ਪੈ ਗਏ ਸੀ ਡਾਂਗਾਂ ਦੇ ਕਰਕੇ।
ਜੀ।
ਉਦੋਂ ਉਹ ਸਹੀ ਅਸੀਂ, ਉਹ ਪੰਜਾਬ ਸਰਕਾਰ ਨੇ ਕੀਤਾ ਸੀਗਾ, ਉਹ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ ਸੀਗਾ, ਪਰ ਅਸੀਂ ਡਟੇ ਰਹੇ ਤੇ ਅਸੀਂ ਅਮਿਤ ਸ਼ਾਹ ਦਾ ਬਿਆਨ ਕੇਂਦਰੀਕਰਨ ਦਾ ਵਾਪਸ ਦਵਾਇਆ। ਇਹ ਤਾਕਤ ਹੁੰਦੀ ਹੈ ਵਿਦਿਆਰਥੀਆਂ ਦੇ ਏਕੇ ਵਿੱਚ, ਇਨਕਲਾਬੀ ਜਥੇਬੰਦੀਆਂ ਦੀ ਇਹ ਤਾਕਤ ਹੁੰਦੀ ਹੈ। ਉਵੇਂ ਹੀ ਅਸੀਂ ਅੱਜ ਇਹਨਾਂ ਨੂੰ ਚੁਣੌਤੀ ਦਿੰਦੇ ਹਾਂ, ਜਿਹੜੀ ਕੇਂਦਰ ਸਰਕਾਰ ਹੈ, ਜਿਹੜੀ ਅੱਜ ਬਹੁਤ ਮੇਰੇ ਨੇ ਹਵਾ ਚੱਕ ਲਈ ਵੀ ਅਸੀਂ ਕੇਂਦਰੀਕਰਨ ਕਰਾਂਗੇ, ਵੀ ਇਹ ਜੇ ਮੈਦਾਨ ਚ ਆਏ ਨੇ ਤੇ ਅਸੀਂ ਵੀ ਮੈਦਾਨ ਚ ਆਵਾਂਗੇ। ਪੰਜਾਬ ਦੇ ਵਿਦਿਆਰਥੀ, ਪੰਜਾਬ ਦੀ ਇਨਕਲਾਬੀ ਜਥੇਬੰਦੀਆਂ, ਭਾਵੇਂ ਉਹ ਕਿਸਾਨ ਜਥੇਬੰਦੀਆਂ ਹੋਣ, ਉਹ ਮਜ਼ਦੂਰ ਸੰਗਠਨ ਹੋਣ, ਹਰ ਇਨਸਾਫ ਪਸੰਦ ਵਿਦਿਆਰਥੀ ਅੱਜ, ਹਰ ਇਨਸਾਫ ਪਸੰਦ ਇਨਸਾਨ ਵਿਅਕਤੀ ਅੱਜ ਇੱਥੇ ਆ ਕੇ ਆਪਣੀ ਆਵਾਜ਼ ਬੁਲੰਦ ਕਰੂਗਾ, ਕਿਉਂਕਿ ਇਹ ਇਕੱਲੀ ਯੂਨੀਵਰਸਿਟੀ ਦਾ ਮਸਲਾ ਹੈ ਹੀ ਨਹੀਂ।
ਸੀਨੇਟ ਦੇ ਨਾਲ ਤੁਹਾਨੂੰ ਲੱਗਦਾ ਕਿ ਪੰਜਾਬ ਦਾ ਦਾਅਵਾ ਜਿਹੜਾ chandigarh ਤੇ ਜਾਂ ਫਿਰ ਪੰਜਾਬ ਯੂਨੀਵਰਸਿਟੀ ਤੋਂ ਕਮਜ਼ੋਰ ਹੁੰਦਾ ਜੀ?
ਬਿਲਕੁਲ ਬਿਲਕੁਲ ਹੁੰਦਾ। ਦੇਖੋ, ਸੈਨੇਟ ਇੱਕ ਇਹੋ ਜਿਹੀ ਬਾਡੀ ਸੀਗੀ, ਇਕਾਨਵੇਂ ਮੈਂਬਰੀ ਬਾਡੀ ਸੀਗੀ ਤੇ ਇਹਦੇ ਵਿੱਚ ਲਗਭਗ ਅੱਧੇ ਜਿਹੜੇ ਮੈਂਬਰ ਸੀਗੇ ਉਹ ਇਲੈਕਸ਼ਨ ਦੁਆਰਾ ਆਉਂਦੇ ਸੀਗੇ। ਇਹਦੇ ਵਿੱਚ ਇਲੈਕਸ਼ਨ ਕੌਣ ਲੜ ਸਕਦਾ ਸੀਗਾ? ਇੱਥੋਂ ਦੇ ਸਾਬਕਾ ਵਿਦਿਆਰਥੀ ਇੱਥੇ ਦੇ ਇਲੈਕਸ਼ਨ ਲੜ ਸਕਦੇ ਸੀਗੇ ਸੈਨੇਟ ਤੇ, ਤੇ ਉਹਦੇ ਨਾਲ ਨਾਲ ਵੋਟ ਕੌਣ ਕਰ ਸਕਦਾ ਸੀਗਾ? ਇੱਥੋਂ ਦੇ ਵਿਦਿਆਰਥੀ ਜਿਹੜੇ ਸਾਬਕਾ ਵਿਦਿਆਰਥੀ ਰਹਿ ਚੁੱਕੇ ਨੇ। ਤਾਂ ਉਹ ਪੰਜਾਬ ਦੇ ਜਿਹੜੀ ਇੱਕ ਨੁਮਾਇੰਦਗੀ ਹੈ ਇੱਥੋਂ ਦੀ ਡਿਸੀਜਨ ਮੇਕਿੰਗ ਦੇ ਵਿੱਚ, ਉਹਦਾ ਬਹੁਤ ਵੱਡਾ ਰੋਲ ਇੱਥੇ ਸੀਗਾ। ਹੁਣ ਇਹਨਾਂ ਨੇ ਸੈਨੇਟ ਖਤਮ ਕਰਨ ਦਾ ਇਹਨਾਂ ਦਾ ਪੁਆਇੰਟ ਹੀ ਹੈ ਵੀ ਅਸੀਂ ਇੱਥੇ ਭਗਵਾਂਕਰਨ ਕਰੀਏ, ਅਸੀਂ ਇੱਥੇ ਨਿੱਜੀਕਰਨ ਕਰੀਏ, ਅਸੀਂ ਇੱਥੇ ਲਿਆ ਕੇ ਸੰਘੀ ਰੱਖੀਏ, ਜਿਹੜੇ ਸਾਨੂੰ ਸਵਾਲ ਨਾ ਕਰਨ, ਜਿਹੜੇ ਕਿਸੇ ਕਿਸੇ ਨੂੰ ਕੁਸਕਣ ਨਾ ਦੇਣ। ਜੋ ਵੀ ਅਸੀਂ ਕਹਾਂ ਕਹਾਂ ਕਹਾਂਗੇ, ਜੋ ਵੀ ਸਾਡੀ ਕੋਈ ਨੀਤੀ ਹੋਊਗੀ, ਉਹ ਬਿਨਾਂ ਕਿਸੇ ਸਵਾਲ ਦੇ ਲਾਗੂ ਕੀਤੀ ਜਾਵੇ।
ਉਹ ਇਸ ਕਰਕੇ ਲਿਆਉਂਦੇ ਨੇ। ਤੁਸੀਂ ਦੇਖੋ, ਦੋ ਹਜ਼ਾਰ ਇੱਕੀ ਦੇ ਵਿੱਚ ਇਹਨਾਂ ਨੇ ਕੋਸ਼ਿਸ਼ ਕੀਤੀ ਸੀਗੀ ਵੀ ਸੈਨੇਟ ਇਹਨਾਂ ਭੰਗ ਕਰ ਦਿੱਤੀ ਜਾਵੇ। ਉਦੋਂ ਵੀ ਇਹਨਾਂ ਨੇ ਸੈਨੇਟ ਦੇ ਇਲੈਕਸ਼ਨ ਦੀ ਜਿਹੜੀ ਨੋਟੀਫਿਕੇਸ਼ਨ ਉਹ ਕੱਢੀ ਨਹੀਂ। ਉਦੋਂ ਅਠਾਈ ਦਿਨ ਅਸੀਂ ਲਗਾਤਾਰ ਅਸੀਂ ਪ੍ਰੋਟੈਸਟ ਪ੍ਰੋਟੈਸਟ ਕੀਤਾ, ਪੀਐਸਯੂ ਸਰਕਾਰ ਨੇ ਧਰਨਾ ਲਾਇਆ ਤੇ ਉਦੋਂ ਉਹ ਬਹਾਲ ਕਰਾਏ। ਫਿਰ ਇਹਨਾਂ ਨੇ ਦੋ ਹਜ਼ਾਰ ਪੱਚੀ, ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਚੱਲਣੀ ਸੀਗੀ ਸੈਨੇਟ, ਉਹਨੂੰ ਇੱਕੀ ਅਕਤੂਬਰ ਦੋ ਹਜ਼ਾਰ ਚੌਵੀ ਤੱਕ ਹੀ ਰੱਖਿਆ। ਫਿਰ ਨੋਟੀਫਿਕੇਸ਼ਨ ਨਹੀਂ ਆਈ। ਫਿਰ ਤੋਂ ਇਹਨਾਂ ਨੇ ਜਿਹੜੀ ਸੈਨੇਟ ਹੈ, ਹੁਣ ਇਸ ਇਸ ਵਾਰੀ ਇਹਨਾਂ ਨੇ ਪੂਰਾ ਇੱਕ ਫੈਸਲਾ ਲੈ ਲਿਆ, ਬਿਲਕੁਲ ਗੈਰ ਜਮਹੂਰੀ ਫੈਸਲਾ, ਵੀ ਅਸੀਂ ਪੂਰੀ ਤਰ੍ਹਾਂ ਨੂੰ ਭੰਗ ਕਰਦੇ ਹਾਂ। ਤੇ ਅਸੀਂ ਵੀ ਕਹਿੰਦੇ ਹਾਂ ਵੀ ਅਸੀਂ ਯੂਨੀਵਰਸਿਟੀ ਦੇ ਵਿਦਿਆਰਥੀ ਨੇ ਤੇ ਪੰਜਾਬ ਦੇ ਲੋਕਾਂ ਦੇ ਵੱਲੋਂ ਜਿੰਨਾ ਸਾਨੂੰ ਸਪੋਰਟ ਮਿਲ ਰਿਹਾ ਪੂਰਾ ਮਸਲਾ, ਕਿਉਂਕਿ ਇਹ ਸਿਰਫ ਯੂਨੀਵਰਸਿਟੀ ਦਾ ਮਸਲਾ ਨਹੀਂ ਹੈ, ਇਹ ਮਸਲਾ ਪੰਜਾਬ ਦੇ ਕੌਮੀ ਹੱਕਾਂ ਨੂੰ ਦਬਾਉਣ ਦਾ ਮਸਲਾ ਹੈ। ਤੁਸੀਂ ਦੇਖੋ chandigarh, chandigarh ਕੀ ਹੈ? chandigarh ਪੁਆਧ ਦੇ ਅਠਾਈ ਪਿੰਡ ਨੇ। ਇਹ ਯੂਨੀਵਰਸਿਟੀ ਕੀ ਹੈ? ਯੂਨੀਵਰਸਿਟੀ ਕਾਂਜੀ ਮਾਜਰਾ ਪਿੰਡ ਹੈ, ਜਿੱਥੋਂ ਦੇ ਲੋਕਾਂ ਨੂੰ ਇੱਥੋਂ ਉਜਾੜ ਕੇ ਯੂਨੀਵਰਸਿਟੀ ਉਸਾਰੀ ਸੀਗੀ। ਇਹ ਇਤਿਹਾਸਕ ਤੌਰ ਤੇ ਪੰਜਾਬ ਦੇ ਲੋਕਾਂ ਦੇ ਵੱਲੋਂ ਉਸਾਰੀ ਗਈ ਯੂਨੀਵਰਸਿਟੀ ਹੈ। ਅਠਾਰਾਂ ਸੌ ਬਿਆਸੀ ਦੇ ਵਿੱਚ ਲੋਕਾਂ ਨੇ ਪੈਸੇ ਇਕੱਠੇ ਕਰਕੇ ਜ਼ਮੀਨ ਦੇ ਕੇ ਇਹ ਲਾਹੌਰ ਦੇ ਵਿੱਚ ਐਸਟੈਬਲਿਸ਼ ਕੀਤੀ ਸੀਗੀ। ਇੱਥੇ ਪੰਜਾਬ ਦੀ ਧਰਤੀ ਦੇ ਉੱਤੇ, ਪੁਆਧ ਦੇ ਉੱਤੇ ਆਪਾਂ ਖੜੇ, ਜਿੱਥੇ ਜਿੱਥੇ ਯੂਨੀਵਰਸਿਟੀ ਬਣੀ ਹੋਈ ਹੈ। ਮਤਲਬ ਇੱਕ ਖਿੱਤੇ ਦੀ ਯੂਨੀਵਰਸਿਟੀ ਕਿਉਂ ਜ਼ਰੂਰੀ ਹੁੰਦੀ ਹੈ? ਖਿੱਤੇ ਦੀ ਭਾਸ਼ਾ ਦੇ ਲਈ, ਉੱਥੋਂ ਦੇ ਸੱਭਿਆਚਾਰ ਦੇ ਵਿਕਾਸ ਦੇ ਲਈ, ਉੱਥੋਂ ਦੇ ਲੋਕਾਂ ਦੀ ਇੱਕ ਜਿਹੜੀ ਇੱਕ ਚੇਤਨਾ ਹੈ ਉਹਨੂੰ ਅੱਗੇ ਲੈ ਕੇ ਜਾਣ ਲਈ ਯੂਨੀਵਰਸਿਟੀ ਯੂਨੀਵਰਸਿਟੀਆਂ ਦਾ, ਕਾਲਜਾਂ ਦਾ ਬਹੁਤ ਜ਼ਰੂਰੀ ਰੋਲ ਹੁੰਦਾ ਹੈ। ਉਹਨੂੰ ਇਹ ਚਾਹੁੰਦੇ ਨੇ ਵੀ ਹਿੰਦੀ ਹਿੰਦੂ ਹਿੰਦੁਸਤਾਨ ਦਾ ਜਿਹੜਾ ਸਾਡਾ ਏਜੰਡਾ ਹੈਗਾ, ਉਹਦੇ ਤਹਿਤ ਅਸੀਂ ਸਾਰੀਆਂ ਯੂਨੀਵਰਸਿਟੀਆਂ ਜਿਹੜੀਆਂ ਕਿ ਇੱਕ ਜਿੱਥੇ ਕੋਈ ਤੁਸੀਂ ਕਹ ਲਓ ਸਕੋਪ ਹੈਗਾ, ਜਿੱਥੇ ਸਾਨੂੰ ਇੱਕ ਆਵਾਜ਼ ਆ ਰਹੀ ਹੈ, ਵਿਰੋਧ ਹੋ ਰਿਹਾ ਸਾਡਾ, ਉਹਨੂੰ ਅਸੀਂ ਹਥਿਆਈਏ, ਸ਼ਿਕੰਜੇ 'ਚ ਲਈਏ ਆਪਣੇ ਉਹਦੇ ਤਹਿਤ।
ਠੀਕ ਹੈ ਰਵਿੰਦਰ, ਇਹ ਅਸੀਂ ਸੁਣ ਪਾ ਰਹੇ ਹਾਂ, ਬੜੀ ਬੁਲੰਦ ਆਵਾਜ਼ ਹੈ ਇੱਕ ਵਿਦਿਆਰਥਣ ਦੀ ਤੇ ਸਾਫ਼ ਤੌਰ ਦੇ ਉੱਪਰ ਚੁਣੌਤੀ ਦੇ ਰਹੀ ਹੈ ਉਹ ਕੇਂਦਰ ਸਰਕਾਰ ਨੂੰ ਵੀ ਤੇ ਨਾਲ ਹੀ ਪੰਜਾਬ ਦੀ ਸਰਕਾਰ ਨੂੰ ਵੀ ਚੁਣੌਤੀ ਦੇ ਰਹੀ ਹੈ। ਵਿਦਿਆਰਥਣ ਜਿਹੜੀ ਹੈ ਸਾਫ਼ ਤੌਰ ਦੇ ਉੱਪਰ ਕਹਿ ਰਹੀ ਹੈ ਕਿ ਸਾਡਾ ਹੱਕ ਹੈ, ਸੈਨੇਟ ਸਿੰਡੀਕੇਟ ਭੰਗ ਨਹੀਂ ਹੋਣ ਦਿਆਂਗੇ ਤੇ ਵਿਦਿਆਰਥੀ ਏਕਤਾ ਇਸ ਨੂੰ ਸਾਬਤ ਕਰਕੇ ਦਿਖਾਏਗੀ।